ਮੇਰਾ ਨਾਮ ਸਵਰਨਜੀਤ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਲ ਸਿੰਘ ਜੀ ਮੈਂ ਰਜੀਂਦਵਾਲਾ ਦਾ ਰਹਿਣ ਵਾਲਾ ਹਾਂ ਅਹੀ ਰਾਤੀ ਬਾਹਰ ਸੁੱਤੇ ਰਹੇ ਸੀਗੇ 10 ਵਜੇ ਅਹੀ ਸੁੱਤੇ ਆ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੁਣੇ 3 ਵਜੇ ਉੱਠ ਕੇ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰੇ ਉਹਦੇ ਚੱਕਰ ਆ ਕੇ ਬੂਹਾ ਖੁੱਲੇ ਦਿੰਦਾ ਸਾਰੇ ਬੱਤੀਆਂ ਜਗੜੀਆਂ ਪੱਕੇ ਚੱਲਣ ਡੇ ਅੰਦਰ ਰੇਨਾ ਕਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀ ਹਾਂ ਮੈਂ ਬੜੀ ਮੁਸ਼ਕਿਲ ਉੱਠਿਆ ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸੇ ਨੂੰ ਉਠਾਇਆ ਭਈ ਉੱਠ ਵੀ ਕੀ ਹੋਇਆ ਤੂੰ ਰੱਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਵੇਖਿਆ ਸਾਰੇ ਕੱਪੜੇ-ਕੁਪੜੇ ਖੋਲੇ ਦੇ ਇਹ ਵਿਚਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠੇ ਆ ਅੰਦਰ ਵੇਖਿਆ ਸਾਰਿਆਂ ﺍﻟमारीਆਂ ﺍﻟअलमोरियां ਸਭ ਤੋੜ ਦਿੱਤੀਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ-ਤਾੜ ਕੇ ਸੜੇ ਲਗੇ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੇ ਦੁਪਹਿਰ ਦੇ ਟਾਈਮ ਰਾਤ ਨੂੰ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈਆ ਦੁਪਹਿਰੀ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਪ ਸਾਡੇ ਆ ਆਈ ਦੀ ਰਿਸਪੌਂਸ ਮੈਂ ਟਿਕਟਾਂ ਅਸੀਂ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਇਆ ਉਹ ਮੈਂ ਅੰਦਰ ਬੈਗ ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡੇ ਕੋਲ 4 ਲੱਖ ਦਾ ਨੁਕਸਾਨ ਕੋ 6 ਸਾਢੇ 6 ਤੋਲੇ ਸੋਨਾ ਨਾਲ ਲੱਗੇ ਕੱਢ ਕੇ ਮਾਰਾ ਹੀ ਉਹ ਕੁਏ ਚੱਲਦਾ ਪਿਆ ਕੁਲਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜ਼ਾ ਹੀ ਬੰਦ ਕੀਤਾਦਾ ਨਹੀਂ ਜਿਹੜੇ ਸੀਦੇ ਆ ਉਹ ਬੋਲੇ ਸੀਸੇ ਲੱਗੇਦੇ ਆ ਸਾਨੂੰ ਇੱਕ ਮਾਸਾ ਹੀ ਆਵਾਜ਼ ਨੇ ਆਈ ਬਾਦ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰੇ ਆ ਪਿੱਛੋਂ ਆਇਆ ਬਾਰੀ ਥੋੜੀ ਆ ਕਹਿੰਦਾ ਦਰਵਾਜ਼ਾ ਤੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨੇ ਆਈ ਕਿਦੇ ਮੈਂ ਸਾਰਾ ਰਾਤੀ ਸਵੇਰੇ ਤਿੰਨ ਵੇ ਗਿਆ ਜਾ ਕੇ ਰਿਪੋਰਟ ਕਰਕੇ ਆਇਆ ਪੁਲਸ ਨੂੰ ਰਿਪੋਰਟ ਕੀਤੀ ਆ ਪੁਲਸ ਨੂੰ ਸਭ ਕੁਝ ਕਰਕੇ ਉਹਨਾਂ ਦੇ ਦਿਖਵਾ ਕੇ ਆਇਆ ਸਭ ਉਹ ਆ ਕੇ ਚੈੱਕ ਵੀ ਕਰ ਗਏ ਆ ਮੁੜ ਕੇ ਦੇਖੋ ਹੁਣ ਕੀ ਹੁੰਦਾ 6 6.5 ਤੋਂ ਲੈ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡੇ ਨਗਦੇ ਚੁੱਕੇ ਲਗੇ ਆ ਕੋਈ 18000 ਰੁਪਏ ਨੇ ਅਲੱਗ ਰੱਖਦੇ ਕੈਮਰਲ ਮਾਰਨ ਵਾਸਤੇ ਉਹ ਵੀ ਚੁੱਕੇ ਲਗੇ ਪਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਆ ਸਾਡੇ ਹੈ ਇੱਥੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜਿਆ ਜਾਣਾ ਚਾਹੀਦਾ ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ ਦਿਨੇ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆ ਦਾ ਪੈਕ ਇਹਦਾ ਮਤਲਬ ਪਿੰਡ ਦਾ ਬੰਦਾ ਕੋਕ ਭੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰ ਸੌਰਜੇ ਸੁਣਨ ਦੇ ਕਰੇ ਚੋਰੀ ਹੋਈ ਹੈ ਜਿਹੜੇ ਕਿ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਦੇ ਮੁਤਾਬਕ ਦੇਖਣ ਚੰਨੀ ਗੱਲ ਸਮਝ ਆਉਂਦੀ ਆ ਵੀ ਚੋਰ ਪਿਛਲੇ ਪਾਸੋਂ ਜਾਲੀ ਪਾੜ ਕੇ ਅੰਦਰ ਵੜਿਆ ਤੇ ਉਹਨਾਂ ਨੇ ਮਤਲਬ ਜਿਸ ਤਰ੍ਹਾਂ ਆ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆ ਦੇ 2 ਲੱਖ ਰੁਪਏ ਸੀਗੇ ਉਹ ਲੈ ਗਏ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸ ਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਹੁਣ ਗੋਲਡ ਵੀ ਇਹਨਾਂ ਦਾ ਕਰੀਏ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਇਨਵੈਸਟਿਗੇਸ਼ਨ ਕਰ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ ਚਿਕਾਉਂਗੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਇਹਦੀ ਵੱਡੇ ਵੀ ਤਰ੍ਹਾਂ ਦੀ ਹੈ